Mahindra company ਦੀ ਨਵੀਂ THAR, ਨਵਾਂ ਮਾਡਲ, ਪੰਜਾਬ 'ਚ ਪਹਿਲੀ ਗੱਡੀ ਆ ਗਈ ਹੈ, ਲਾਂਚ ਹੋ ਗਈ ਹੈ ਔਰ ਇਸ ਤੇ ਪਹਿਲੇ ਖਰੀਦਦਾਰ ਕੌਣ ਹੋਣਗੇ, ਕਿੰਨੀ ਕੀਮਤ ਹੈ ਤੇ ਪਹਿਲੀ THAR ਦੇ ਨਾਲੋਂ ਫੀਚਰ ਕਿੰਨੇ ਕੁ ਅਲੱਗ ਹੈ, ਸਾਰੇ ਪਾਸਿਓਂ ਤੋਂ THAR ਦਾ ਜਿਹੜਾ ਫੀਚਰ ਹੈ ਕੱਲਾ ਕੱਲਾ ਉਹ ਵੀ ਦਿਖਾਵਾਂਗੇ ਔਰ ਇਸ ਦੀ ਕੀਮਤ ਕਿੰਨੀ ਹੈ ਉਹ ਵੀ ਤੁਹਾਨੂੰ ਦੱਸਾਂਗੇ ਗੱਲਬਾਤ ਕਰਕੇ। ਤੁਸੀਂ ਦੇਖ ਸਕਦੇ ਹੋ ਕਿ ਕਰੇਜ਼ ਕਿੰਨਾ ਹੈ THAR ਦਾ, ਖਾਸ ਕਰਕੇ ਮੋਹਾਲੀ, ਚੰਡੀਗੜ੍ਹ ਦੇ ਇਲਾਕੇ 'ਚ, ਪੰਜਾਬ ਦੇ ਵਿੱਚ। THAR ਹਾਲੇ ਪਹਿਲੀ ਪੰਜਾਬ ਦੇ ਵਿੱਚ ਆਈ ਹੈ, ਪਰ ਇਸ ਦੀ ਜਿਹੜੀ ਦੇਖਣ ਵਾਲਿਆਂ ਦੀ ਔਰ THAR ਰੌਕਸ ਦੀ ਮਾਡਲ ਦੀ ਕਰੇਜ਼ ਲੋਕਾਂ 'ਚ ਬਹੁਤ ਜ਼ਿਆਦਾ ਹੈ। ਅਸੀਂ ਗੱਲ ਵੀ ਕਰਾਂਗੇ THAR ਵਾਲਿਆਂ ਨਾਲ, ਜਿਹੜੇ ਲੋਕ ਇੱਥੇ ਵਿਜ਼ਿਟ ਕਰਨ ਆਏ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਐਕਸਾਈਟਮੈਂਟ ਕਿੰਨੀ ਹੈ। ਪਹਿਲਾਂ ਇਹ THAR ਚਾਰੇ ਪਾਸਿਓਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਸ ਦੇ ਵਿੱਚ ਫੀਚਰ ਕਿਹੜੇ-ਕਿਹੜੇ ਰੱਖੇ ਗਏ ਨੇ। ਖਾਸ ਕਰਕੇ ਇਸ ਦੀ ਬਹੁਤ ਜ਼ਿਆਦਾ ਉਡੀਕ ਸੀ ਕਿ ਪਿੱਛੋਂ ਗੱਡੀ ਖੁੱਲੇਗੀ ਕਿ ਨਹੀਂ। ਪੰਜਵੀਂ ਵਿੰਡੋ ਜਿਹੜੀ ਦਿੱਤੀ ਗਈ ਹੈ, ਇਹ ਪਿਛਲਾ ਹਿੱਸਾ THAR ਦਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤੇ ਜਿਹੜੇ ਲੋਕ ਇੱਥੇ ਦੇਖਣ ਆਏ ਆ ਉਹਨਾਂ ਦੀ ਐਕਸਾਈਟਮੈਂਟ ਕਿੰਨੀ ਆ ਉਹ ਵੀ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕਿੰਨਾ ਕੁ ਕਰੇਜ ਦੇਖਿਆ ਜਾ ਰਿਹਾ ਇਸ THAR ਦੇ ਮਾਡਲ ਦਾ?
ਭਾਜੀ, ਤੁਸੀਂ ਇੱਕ ਵਾਰੀ ਕੈਮਰਾ ਘੁਮਾ ਕੇ ਸ਼ੋਰੂਮ ਵੱਲ ਕੰਨੀ ਕਰੋ, ਖਚਾ ਖਚ ਭਰਿਆ ਹੋਇਆ, ਤੁਹਾਨੂੰ ਥਾਂ ਨਹੀਂ ਮਿਲਣੀ ਹੈ ਬੈਠਣ ਦੀ।
ਜੀ।
ਲੋਕੀ ਇੰਨੇ ਨੇ ਇਸ ਟਾਈਮ, ਲੋਕੀ ਬਸ ਵੇਟ ਕਰ ਰਹੇ ਨੇ ਕਿ ਕਦੋਂ ਕਪੜਾ ਚੱਕਿਆ ਜਾਏ ਤੇ ਕਦੋਂ ਅਸੀਂ ਟੌਪ ਐਂਡ ਦੇਖ ਸਕੀਏ, ਕਦੋਂ ਅਸੀਂ ਕਾਰ THAR ਦੀ ਲਾਂਚਿੰਗ ਦੇਖ ਸਕੀਏ।
ਅਸੀਂ ਹੁਣ THAR ਦੇ ਜਿਹੜੇ ਪਿਛਲੇ ਪਾਸੇ ਹਿੱਸੇ 'ਚ ਖੜੇ ਹਾਂ, ਖਾਸ ਕਰਕੇ ਇਹਦੀ ਬਹੁਤ ਜ਼ਿਆਦਾ ਉਡੀਕ ਸੀ। ਇਹ ਜਿਹੜੇ ਜਿਹੜੇ ਫੀਚਰ ਕਿਹੜੇ ਐਡ ਹੋਏ ਆ ਇਸ ਮਾਡਲ 'ਚ?
ਸੋ ਭਾਜੀ, ਫੀਚਰਾਂ ਦੀ ਗੱਲ ਕਰੀਏ ਤਾਂ ਇਹਦਾ ਫੀਚਰ ਲੋਡਡ ਵਹੀਕਲ ਹੈ।
ਜੀ
ਤੁਸੀਂ ਤੁਸੀਂ ਡਿਮਾਂਡ ਕਰੋ, ਤੁਸੀਂ ਸੋਚੋ, ਉਹ ਗੱਡੀ ਦੇ ਵਿੱਚ ਮਿਲ ਜਾਂਦਾ ਇਹਦੇ ਵਿੱਚ, ਠੀਕ ਹੈ। ਤੇ ਹੁਣ ਜੇ ਪਿੱਛੇ ਖੜੇ ਹੀ ਆ ਤਾਂ ਭਾਜੀ ਸਟਾਰਟ ਕਰ ਲੈਂਦੇ ਆ ਬੂਟ ਸਪੇਸ ਤੋਂ ਹੀ।
ਜੀ।
ਅੱਜ ਕੱਲ ਜਦੋਂ ਅਸੀਂ ਬਾਹਰ ਜਾਣਾ ਹੈ, ਫੈਮਲੀਜ਼ ਦੇ ਨਾਲ ਅਸੀਂ ਆਊਟਿੰਗ ਕਰਦੇ ਹਾਂ, ਸੋ ਪੀਪਲ ਦੇ ਵਾਂਟ ਕਿ ਯਾਰ ਸੋ ਜਗ੍ਹਾ ਹੋਣੀ ਚਾਹੀਦੀ ਹੈ, ਮੈਂ ਸਮਾਨ ਨੂੰ ਈਜ਼ੀਲੀ ਕੈਰੀ ਕਰ ਸਕਾਂ, ਮੈਨੂੰ ਦੂਜੀ ਵਾਰ ਸੋਚਣਾ ਨਾ ਪਏ, ਹੈ ਨਾ, ਦੂਜੀ ਗੱਡੀ ਨਾ ਕਰਨੀ ਪੈ ਜੇ ਕਿ ਯਾਰ ਮੈਨੂੰ ਸਮਾਨ ਚੱਕਣਾ and all. So you will find this boot space.
ਤਾਂ ਅੱਗੇ ਵੀ ਤੁਸੀਂ ਦੱਸੋਗੇ ਜੀ।
ਆ ਜਾਓ ਭਾਜੀ। ਸੋ ਜਦੋਂ ਸਾਈਡ ਪ੍ਰੋਫਾਈਲ ਦੀ ਗੱਲ ਕਰਦੇ ਹਾਂ ਭਾਜੀ, ਤੁਹਾਨੂੰ ਇੱਥੇ ਅਲੋਏ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਸਰ, ਪੰਜਾਬੀਆਂ ਦਾ ਸ਼ੌਂਕ ਹੀ ਬੜਾ, ਠੀਕ ਹੈ ਜੀ। ਤੇ ਇਸ ਗੱਡੀ ਦੇ ਵਿੱਚ ਅਸੀਂ ਤੁਹਾਨੂੰ ਅਠਾਰਾਂ ਇੰਚ ਤੇ ਉੱਨੀ ਇੰਚ ਦੇ ਦੋ ਅਲੋਏ ਵੀਲਸ ਦਾ ਸਾਈਜ਼ ਤੁਹਾਨੂੰ ਆਫਰ ਕਰ ਦਾਂਗੇ। ਟੌਪ ਐਂਡ ਜਿਹੜਾ ਤੁਹਾਨੂੰ ਉੱਨੀ ਇੰਚ ਦੇ ਅਲੋਏ ਦੇ ਨਾਲ ਹੈ ਤੇ
ਇਹ ਤੁਸੀਂ ਫਿਲਹਾਲ ਆਫਰ ਕਰ ਰਹੇ ਹੋ ਜਾਂ ਕੰਪਨੀ ਫਿਟਡ ਹੈ?
ਮਤਲਬ ਕੰਪਨੀ ਫਿਟਡ ਹੈ ਭਾਜੀ, it is company fitted.
ਜੀ
ਇਹ ਗੱਡੀ ਦੇ ਨਾਲ ਹੀ ਆਉਣਾ ਹੈ। ਤੇ ਜਿਹੜਾ ਲੋਕਾਂ ਨੂੰ ਸੀਗਾ ਨਾ ਯਾਰ ਕਰੇਜ਼ ਕਿ ਡਾਇਮੰਡ ਕੱਟ ਹੋਣਾ ਚਾਹੀਦਾ, ਅਸੀਂ ਤੁਹਾਨੂੰ ਅਠਾਰਾਂ ਇੰਚ ਤੇ ਉੱਨੀ ਇੰਚ ਦੋਨਾਂ ਦੇ ਵਿੱਚ ਹੀ ਡਾਇਮੰਡ ਕੱਟ ਦਵਾਂਗੇ।
ਜੀ।
ਹਾਂਜੀ ਭਾਜੀ। ਤੇ ਉਸ ਤੋਂ ਇਲਾਵਾ ਜੇ ਤੁਸੀਂ ਰੀਅਰ ਸੀਟ ਦੀ ਗੱਲ ਕਰਦੇ ਹੋ ਤਾਂ ਨਾਰਮਲੀ ਤੁਸੀਂ ਦੇਖਿਆ ਹੋਣਾ ਭਾਜੀ, ਦਰਵਾਜ਼ੇ ਇੰਨੇ ਕੁ ਖੁੱਲਦੇ ਨੇ, ਹੈਨਾ?
ਜੀ,
ਤੇ ਮੇਰੇ ਵਰਗੇ ਨੂੰ ਚੜ੍ਹਨਾ ਪੈਂਦਾ ਨਾ, ਬੜਾ ਔਖਾ ਜਿਹਾ ਹੋ ਜਾਂਦਾ, ਰਾਈਟ? ਤੇ ਭਾਜੀ ਇਸ ਵਾਰ THAR ਰੌਕਸ ਦੀ ਜੇ ਤੁਸੀਂ ਗੱਲ ਕਰਦੇ ਹੋ, ਤੁਸੀਂ ਦਰਵਾਜ਼ਾ ਦੇਖੋ ਨੱਬੇ ਡਿਗਰੀ ਦੇ ਉੱਤੇ ਖੁੱਲ ਜਾਂਦਾ। ਤੇ ਅਸੀਂ ਤੁਹਾਨੂੰ ਫੁੱਟ ਸਟੈਪ ਜਿਹੜਾ ਦਿੱਤਾ ਹੋਇਆ, that is standard base variant ਤੋਂ। ਤਾਂ ਭਾਜੀ ਮੇਰੇ ਵਰਗੇ ਨੂੰ ਵੀ ਜੇ ਚੜ੍ਹਨਾ ਹੈ ਨਾ ਤਾਂ ਬੜੇ ਆਰਾਮ ਨਾਲ ਚੜ੍ਹਿਆ ਜਾ ਸਕਦਾ, ਠੀਕ ਹੈ। ਤੇ ਚੜ੍ਹਨ ਦੇ ਲਈ ਦਰਵਾਜ਼ਾ ਤਾਂ ਕਰ ਹੀ ਦਿੱਤਾ, ਨਾਲ ਦੀ ਨਾਲ ਐਂਟਰੀ ਅਸਿਸਟ ਹੈਂਡਲ ਵੀ ਤੁਹਾਨੂੰ ਸਟੈਂਡਰਡ ਦਿੱਤੇ ਨੇ। ਆ ਭਾਜੀ ਚੜ੍ਹਨਾ ਉਤਰਨਾ ਬੜਾ ਸੌਖਾ ਹੈ। ਲੋ
ਆਰਾਮਦਾਇਕ ਹੋ ਗਿਆ ਚੜ੍ਹਨਾ।
ਬਿਲਕੁਲ ਆਰਾਮਦਾਇਕ ਹੋ ਗਿਆ। ਸੀਟ ਕੰਫਰਟ ਦੀ ਗੱਲ ਕਰੋਗੇ ਭਾਜੀ, ਤੁਹਾਨੂੰ ਮਲਟੀ ਪੁਆਇੰਟ ਰਿਕਲਾਈਨਰ ਮਿਲ ਜਾਂਦੇ ਨੇ। ਜਦ ਤੁਸੀਂ ਆਉਂਦੇ ਹੋ,
ਜੀ
ਜਦ ਤੁਸੀਂ ਦੇਖੋਗੇ ਇੱਥੇ ਤੁਹਾਨੂੰ ਮਲਟੀ ਪੁਆਇੰਟ ਰਿਕਲਾਈਨਰ ਆ। ਦੇਖੋ, ਤੁਸੀਂ ਕਿਹਦੀ ਪੋਜੀਸ਼ਨ ਤੇ ਜਾਂਦੇ ਹੋ। ਲਓ ਭਾਜੀ, ਉਸ ਪੋਜੀਸ਼ਨ ਤੇ ਰੁਕ ਜਾਣਾ ਇਹਨੇ ਜਿੱਥੇ ਤੁਸੀਂ ਜਾਂਦੇ ਹੋ।
ਲੰਮਾ ਸਫ਼ਰ ਕਰਨਾ ਹੁਣ ਸੌਖਾ ਹੋ ਗਿਆ।
It is very much comfortable. ਤੇ ਭਾਜੀ, ਸੀਟ ਪੋਜੀਸ਼ਨ ਦੀ ਗੱਲ ਕਰੋ, thigh support is very good, ਠੀਕ ਹੈ ਜੀ। ਥਾਈ ਸਪੋਰਟ ਬਹੁਤ ਅੱਛਾ ਹੈ ਇਸ ਗੱਡੀ ਦੇ ਵਿੱਚ। ਤੇ ਜਦੋਂ ਤੁਸੀਂ ਫਰੰਟ ਦੇ ਵਿੱਚ ਜਦੋਂ ਤੁਸੀਂ ਫਰੰਟ ਦੇ ਵਿੱਚ ਆਉਂਦੇ ਹੋ ਤੇ ਫਰੰਟ ਦੇ ਵਿੱਚ ਤੁਸੀਂ ਦੇਖੋਗੇ ਭਾਜੀ, ਆਓ ਭਾਜੀ, ਤੁਸੀਂ ਸਾਈਡ ਬੈਠੋ, ਮੈਂ ਉਧਰ ਆਉਣਾ।
ਜੀ ਜੀ ਆਓ। ਤਾਂ ਅਸੀਂ ਤੁਹਾਨੂੰ ਇਹ ਗੱਡੀ ਥਾਰ ਦੇ ਫੀਚਰ ਕੀ ਕੀ ਨੇ ਨਵੇਂ ਮਾਡਲ ਦੇ ਖਾਸ ਕਰਕੇ, ਉਹ ਦਿਖਾ ਰਹੇ ਹਾਂ। ਡਰਾਈਵਿੰਗ ਸੀਟ ਦੇ ਉੱਤੇ ਬੈਠਣਾ ਵੀ ਕੰਫਰਟੇਬਲ ਆ ਜਿਹੜਾ ਉਹ ਦੇਖ ਸਕਦਾ ਹੈ। ਤੇ ਇੱਧਰ ਜਿਹੜੇ ਕੀ ਕੀ ਫੀਚਰ ਤੁਹਾਨੂੰ ਨਾਲ ਮਿਲਣਗੇ ਕੰਪਨੀ ਫਿਟਡ, ਉਹ ਵੀ ਅਸੀਂ ਗੱਲ ਕਰਦੇ ਹਾਂ। ਹਾਂਜੀ, ਤਾਂ ਪਿੱਛੇ ਵਾਲੀ ਸੀਟ ਦਾ ਆਨੰਦ ਤੁਸੀਂ ਲੈ ਲਿਆ, ਹੁਣ ਅੱਗੇ ਦੱਸੋ।
ਭਾਜੀ, ਪਹਿਲਾਂ ਤਾਂ ਤੁਸੀਂ ਦੱਸੋ ਕਿ ਤੁਸੀਂ ਡਰਾਈਵਰ ਸੀਟ ਤੇ ਬੈਠੇ ਹੋ, ਤੁਹਾਨੂੰ ਕਿਹੋ ਜਿਹਾ ਫੀਲ ਆਉਂਦਾ?
ਪਹਿਲਾਂ ਵਾਲੀ ਗੱਡੀ ਨਾਲੋਂ ਥੋੜਾ ਫਰਕ ਤਾਂ ਹੈ।
ਸੋ ਭਾਜੀ, ਜਿਹੜੀ ਸੀਟ ਤੇ ਤੁਸੀਂ ਬੈਠੇ ਹੋ ਨਾ, ਇਹ ਵੈਂਟੀਲੇਟਡ ਸੀਟਾਂ ਨੇ ਤੇ ਤੁਹਾਨੂੰ ਇਸ ਗੱਡੀ ਦੇ ਵਿੱਚ ਵੈਂਟੀਲੇਟਡ ਸੀਟਸ ਵੀ ਮਿਲ ਜਾਣੀਆਂ।
ਜੀ
ਲੈਦਰੇਟ ਤਾਂ ਹੈਗੀਆਂ ਨੇ ਤੇ ਟੌਪ ਐਂਡ ਦੇ ਵਿੱਚ ਤੁਹਾਨੂੰ ਇੱਥੇ ਵੈਂਟੀਲੇਸ਼ਨ ਵੀ ਮਿਲ ਜਾਣੀ। ਹੁਣ ਵੈਂਟੀਲੇਟਡ ਸੀਟ ਦੇ ਨਾਲ ਆਣੀਆਂ ਇਹ।
ਫੀਚਰ ਜਿਹੜਾ ਖੁੱਲੇ ਅਸਮਾਨ ਵਾਲਾ ਵੀ ਵਧੀਆ ਹੋ ਗਿਆ।
ਇਹ ਭਾਜੀ, ਇਹ ਤੁਹਾਨੂੰ ਮਿਲ ਰਿਹਾ ਇੱਥੇ ਸਨਰੂਫ, ਠੀਕ ਹੈ। ਇਹ ਜਿਸ ਵੇਰੀਐਂਟ ਦੇ ਵਿੱਚ ਤੁਸੀਂ ਬੈਠੇ ਹੋ, ਇਹ M X five ਹੈ ਤੇ ਇਹ ਜਿਹੜਾ ਹੈ ਤੁਹਾਨੂੰ ਇੱਥੇ ਸਨਰੂਫ ਮਿਲ ਰਿਹਾ। ਬਟ ਜਦੋਂ ਤੁਸੀਂ ਭਾਜੀ ਟੌਪ ਐਂਡ ਕੰਨੀ ਜਾਣਾ ਹੈ ਨਾ, ਜਦ ਤੁਸੀਂ ਉਹਨੂੰ ਦੇਖੋਗੇ, ਤੁਹਾਨੂੰ ਵਰਲਡ ਦੀ ਲਾਰਜੈਸਟ ਸਕਾਈ ਰੂਫ ਦੇਵਾਂਗੇ। ਅਸੀਂ ਉਹਨੂੰ ਸਨਰੂਫ ਨਹੀਂ ਕਹਿੰਦੇ, ਅਸੀਂ ਉਹਨੂੰ ਸਕਾਈ ਰੂਫ ਕਹਿੰਦੇ ਆ। ਨਾਰਮਲੀ ਤੁਸੀਂ ਤਾਰੇ ਦੇਖਦੇ ਹੋ ਨਾ, ਉਹਦੇ ਵਿੱਚੋਂ ਤੁਹਾਨੂੰ ਚੰਨ ਵੀ ਦਿਖ ਜਾਣਾ, ਏਡੀ ਵੱਡੀ ਸਕਾਈ ਰੂਫ ਹੈ।
ਮਤਲਬ ਜਿਹੜੀਆਂ ਕਮੀਆਂ ਪਹਿਲਾਂ ਰਹਿ ਗਈਆਂ ਸੀ, ਉਹ ਦੂਰ ਸਾਰੀਆਂ ਕਰਤੀਆਂ।
ਸੋ ਸਰ, ਮੈਂ ਕਮੀ ਨਹੀਂ ਕਹਾਂਗਾ, ਕਿਉਂਕਿ ਕਸਟਮਰਸ ਦੀ ਜਿਹੜੀ ਡਿਮਾਂਡ ਹੈ ਉਹ ਡੇ ਬਾਈ ਡੇ ਚੇਂਜ ਹੁੰਦੀ ਹੈ, ਰਾਈਟ? ਸੋ ਜਦੋਂ ਕਸਟਮਰ ਦੀ ਡਿਮਾਂਡ ਚੇਂਜ ਹੁੰਦੀ ਹੈ, ਕੰਪਨੀ ਉਸੇ ਹਿਸਾਬ ਦੇ ਨਾਲ ਪ੍ਰੋਡਕਟਸ ਲੈ ਕੇ ਆਉਂਦੀ ਹੈ। ਜੇ ਤੁਸੀਂ ਭਾਜੀ ਕਮੀਆਂ ਦੀ ਗੱਲ ਕਰੋਗੇ ਤਾਂ ਅੱਜ ਮੈਂ ਥਾਰ ਦੀ ਗੱਲ ਕਰਾਂ ਤਾਂ ਚਾਰ ਸਾਲ ਹੋ ਗਏ ਨੇ ਸਾਡੀ ਥਾਰ ਚੱਲਦੀ ਨੂੰ। ਅਸੀਂ ਪੌਣੇ ਦੋ ਲੱਖ ਤੋਂ ਜ਼ਿਆਦਾ ਨੰਬਰ ਵੇਚ ਚੁੱਕੇ ਹਾਂ ਪੈਨ ਇੰਡੀਆ।
ਪੰਜਾਬ 'ਚ ਵੈਸੇ ਹੀ ਬੜਾ ਕਰੇਜ ਕਰਤਾ ਤੁਸੀਂ।
ਹਾਂਜੀ, ਪੰਜਾਬ ਦੇ ਵਿੱਚ ਤੁਸੀਂ ਗਾਣੇ ਦੇਖੋ, ਹਰ ਦੂਆ ਗਾਣਾ ਥਾਰ ਦੇ ਉੱਤੇ ਬਣਦਾ। ਕਦੀ ਕਹਿੰਦੇ ਆ ਨਵੀਂ ਨਵੀਂ ਆਈ ਥਾਰ ਵਿੱਚ ਜੱਟਾ, ਹੈਨਾ? ਸੋ
ਕਿੰਨੀ ਕੁ ਬੁਕਿੰਗ ਚੱਲਦੀ ਪਈ ਹੈ, ਕਿੰਨੇ ਕੁ ਸਮਾਂ ਹੋ ਗਿਆ?
ਸੋ ਸਰ, ਹਲੇ ਜਿਹੜਾ ਹੈਗਾ ਇਸ ਟਾਈਮ ਤੇ ਐਡ ਟੂ ਕਾਰਟ ਚੱਲ ਰਿਹਾ, ਠੀਕ ਹੈ। ਇਨਕੁਆਇਰੀ ਜਨਰੇਟ ਹੋ ਰਹੀਆਂ ਨੇ। ਬੁਕਿੰਗ ਜਿਹੜੀ ਆਫੀਸ਼ੀਅਲੀ ਓਪਨ ਹੋਣੀ ਹੈ, ਉਹ ਹੋਣੀ ਹੈ ਤਿੰਨ ਸਤੰਬਰ ਤੋਂ, ਠੀਕ ਹੈ, ਸੌਰੀ, ਤਿੰਨ ਅਕਤੂਬਰ ਤੋਂ, and thirteenth of October we will start the delivery. ਦੁਸ਼ਹਿਰੇ ਤੋਂ ਆਪਣਾ ਡਿਲੀਵਰੀ।
ਆਪਾਂ ਜਿਹੜੀ ਇਹ ਡਿਲੀਵਰੀ ਸ਼ੁਰੂ ਕਰਾਂਗੇ ਤੇ ਤਿੰਨ ਅਕਤੂਬਰ ਤੋਂ ਅਸੀਂ ਜਿਹੜੀ ਹੈ ਆਫੀਸ਼ੀਅਲੀ ਬੁਕਿੰਗ ਸ਼ੁਰੂ ਕਰ ਰਹੇ ਹਾਂ ਜੀ।
ਨੂੰ ਮੰਨ ਕਰੋ ਕੋਈ ਬੁਕਿੰਗ ਕਰਾ ਜਾਂਦਾ ਤੇ ਕਿੰਨੀ ਦੇਰ ਬਾਅਦ ਹੋ ਸਕਦਾ ਮਿਲ ਜੂ?
ਸੋ ਭਾਜੀ, ਇੱਕ ਉਹ ਤਾਂ ਬੁਕਿੰਗਸ ਦੇ ਉੱਤੇ ਡਿਪੈਂਡ ਕਰਦਾ। ਹੁਣ ਅ, ਅੱਜ ਮੈਂ ਅਗਰ ਕੋਈ ਬਿਜ਼ਨਸ ਸ਼ੁਰੂ ਕਰ ਲਵਾਂ ਤੇ ਮੈਂ ਅ, ਮਤਲਬ ਸਪੋਜ਼ ਮੈਂ ਇੱਕ ਟਿਫਨ ਦਾ ਬਿਜ਼ਨਸ ਸ਼ੁਰੂ ਕੀਤਾ ਹੈ, ਮੈਂ ਪਹਿਲੇ ਦਿਨ ਸੌ ਤਾਂ ਟਿਫਨ ਬਣਾਉਣ ਤੇ ਰਿਹਾ, ਉਹ ਤਾਂ ਡਿਮਾਂਡ ਦੇ ਉੱਤੇ ਹੈ। ਸੋ ਐਜ਼ ਪਰ ਦੀ ਡਿਮਾਂਡ ਜਿਵੇਂ ਜਿਵੇਂ ਬੁਕਿੰਗਸ ਆਉਣਗੀਆਂ, ਸੋ ਕਸਟਮਰਸ ਨੂੰ ਜਿਹੜੀ ਹੈ ਉਹਨਾਂ ਦੀ ਕਸਟਮਰ ਪ੍ਰੋਮਿਸ ਡੇਟ ਜਿਹੜੀਆਂ ਉਹ ਮੈਸੇਜ ਦੇ ਵਿੱਚ ਆ ਜਾਣਗੀਆਂ। ਕਸਟਮਰ ਨੂੰ ਇਨਫੋਰਮ ਕਰ ਦਿੱਤਾ ਜਾਏਗਾ ਕਿ ਵੇਟਿੰਗ ਕੀ ਜਾ ਰਹੀ ਹੈ, ਕਦੋਂ ਉਹਨਾਂ ਦੀ ਡਿਲੀਵਰੀਜ਼ ਜਾਣੀ ਹੈ। ਸੋ ਉਹ ਤਾਂ ਸਰ ਇੱਕ ਵਾਰੀ ਬੁਕਿੰਗਸ ਓਪਨ ਹੋਣਗੀਆਂ, ਉਸ ਤੋਂ ਬਾਅਦ ਹੀ ਹੋਏਗਾ ਕਿ ਇੰਨੀ ਬੁਕਿੰਗ ਪੈਂਦੀ ਹੈ।
ਜੇਬ ਦਾ ਧਿਆਨ ਰੱਖਿਆ ਕਿ ਬਹੁਤ ਅਸਮਾਨੀ ਛੋਹਣਗੇ ਰੇਟ?
ਭਾਜੀ, ਤੁਸੀਂ ਜਦੋਂ ਰੇਟ ਦੀ ਗੱਲ ਕਰਦੇ ਹੋ ਕਿ ਇੰਨਾ ਕੁ ਅਗਰੈਸਿਵ ਪ੍ਰਾਈਸ ਹੈ ਕਿ ਕਸਟਮਰਸ ਅੱਜ ਕਹਿ ਰਹੇ ਨੇ ਕਿ ਯਾਰ, ਇਸ ਪ੍ਰਾਈਸ ਦੇ ਵਿੱਚ ਇੰਨਾ ਸਭ ਕੁਝ ਮਿਲ ਰਿਹਾ। ਇਸ ਗੱਡੀ ਦਾ ਜਿਹੜਾ ਬੇਸ ਵੇਰੀਐਂਟ M X one ਹੈਗਾ, ਜਿਹੜਾ ਜਿੱਥੋਂ ਦੀ ਗੱਡੀ ਸਟਾਰਟ ਹੁੰਦੀ ਹੈ, ਉਹਦਾ ਐਕਸ ਸ਼ੋਰੂਮ ਇਸ ਬਾਰਾਂ ਲੱਖ ਨੜਿਨਵੇਂ ਹਜ਼ਾਰ ਸਿਰਫ, ਤੇ ਟੌਪ ਐਂਡ ਜਿਹੜਾ ਜਾਂਦਾ ਹੈ ਰੀਅਰ ਵੀਲ ਡਰਾਈਵ ਦੇ ਵਿੱਚ ਵੀਹ ਲੱਖ ਨੜਿਨਵੇਂ ਹਜ਼ਾਰ ਦਾ, ਠੀਕ ਹੈ ਜੀ। ਉਸ ਤੋਂ ਇਲਾਵਾ ਫੋਰ ਬਾਈ ਫੋਰ ਦੇ ਵਿੱਚ ਹਲੇ ਪ੍ਰਾਈਸ ਆਊਟ ਨਹੀਂ ਹੈਗੇ, ਠੀਕ ਹੈ, ਉਹ ਹਲੇ ਡਿਕਲੇਅਰ ਹੋਣੇ ਆ, ਬਟ ਕਸਟਮਰ ਦੀ ਜੇਬ ਦਾ ਪੂਰਾ ਧਿਆਨ ਰੱਖਿਆ ਗਿਆ। ਤੇ ਨਾਲ ਦੀ ਨਾਲ ਭਾਜੀ, ਐਦਾਂ ਨਹੀਂ ਹੈ ਕਿ ਪ੍ਰਾਈਸ ਹੀ ਘੱਟ ਕੀਤੇ ਨੇ ਤੇ ਫੀਚਰ ਵੀ ਘਟਾਤੇ ਹੋਣਗੇ। ਨਹੀਂ ਭਾਜੀ, ਇਹ ਬਹੁਤ ਸਾਰੇ ਫੀਚਰ ਨੇ। ਜਿਵੇਂ ਹੁਣ ਤੁਸੀਂ ਇੱਥੇ ਹੱਥ ਰੱਖੇ ਹੋ ਨਾ, ਕਿੰਨਾ ਕੰਫਰਟ ਰੱਖਿਆ ਹੋ ਨਾ ਤੁਹਾਨੂੰ, ਕਿੰਨੇ ਆਰਾਮ ਨਾਲ ਤੁਸੀਂ ਬਾਈਕ ਰੱਖਿਆ ਹੋਇਆ।
ਹੁਣ ਤੇ ਚੱਲਦੇ ਚੱਲਦੇ ਇੰਟਰਵਿਊ ਵੀ ਕਰ ਸਕਦੇ।
ਚੱਲਦੇ ਚੱਲਦੇ ਇੰਟਰਵਿਊ ਭਾਜੀ ਬੇਸ ਵੇਰੀਐਂਟ ਤੋਂ ਦੇ ਦਾਂਗੇ।
ਅੱਛਾ ਅੱਛਾ,
ਇਹ ਬੇਸ ਵੇਰੀਐਂਟ ਤੋਂ ਮਿਲਣੀ ਹੈ ਤੁਹਾਨੂੰ। ਇਸ ਤੋਂ ਇਲਾਵਾ ਭਾਜੀ, ਇੱਥੇ ਦੇਖਿਓ ਜਰਾ, ਚਾਬੀ ਲਾਉਣ ਦੀ ਥਾਂ ਤਾਂ ਨਹੀਂ ਹੈ ਨਾ? ਪੁਸ਼ ਬਟਨ ਦਿੱਤਾ ਹੋਇਆ ਨਾ ਭਾਜੀ, ਬੇਸ ਵੇਰੀਐਂਟ ਤੋਂ ਚੱਕ ਲਿਓ।
ਅੱਛਾ,
ਤਾਂ ਪੈਸਾ ਜ਼ਰੂਰ ਅ, ਤੁਸੀਂ ਦੇਖੋਗੇ ਕਿ ਬਹੁਤ ਅਗਰੈਸਿਵ ਪ੍ਰਾਈਸਿੰਗ ਤੇ ਹੈ, ਬਟ ਤੁਸੀਂ ਫੀਚਰਾਂ ਦੀ ਟੈਨਸ਼ਨ ਨਾ ਲਓ, ਫੀਚਰ ਲੋਡਡ ਤੁਹਾਨੂੰ ਮਿਲੇਗੀ।
ਇੱਥੇ ਦੇ ਨਾਲ ਕੋਈ ਬਦਲਾਅ ਕੀਤਾ ਇਸ ਫੀਚਰ 'ਚ?
ਸੋ ਭਾਜੀ, this is rear wheel drive ਤੇ ਤੁਹਾਨੂੰ ਇੱਥੇ ਡਰਾਈਵ ਮੋਡਸ ਮਿਲ ਜਾਂਦੇ ਆ, ਠੀਕ ਹੈ। ਇਸ ਗੱਡੀ ਦੇ ਵਿੱਚ ਤੁਹਾਨੂੰ ਜਿਹੜਾ ਹੈ ਟੈਰੇਨ ਮੋਡ ਵੀ ਮਿਲ ਜਾਂਦੇ ਆ। ਤਾਂ ਤੁਸੀਂ ਲਾਈਕ ਅਸੀਂ ਇਦਾਂ ਨਹੀਂ ਹੈ ਕਿ ਸਿਰਫ ਫੋਰ ਬਾਈ ਫੋਰ ਖਰੀਦ ਕੇ ਡਿਫਰੈਂਟ ਟੈਰੇਨਸ ਦੇ ਉੱਤੇ ਜਾ ਸਕਦੇ ਆ। ਇਸ ਗੱਡੀ ਦੇ ਵਿੱਚ ਤੁਹਾਨੂੰ ਟੈਰੇਨ ਮੋਡ ਤੇ ਡਰਾਈਵ ਮੋਡ ਦੋਨੋਂ ਮਿਲ ਜਾਂਦੇ ਆ। ਸੋ ਗੱਡੀ ਆਪਣੇ ਇੰਜਨ ਪਰਫਾਰਮੈਂਸ ਜਿਹੜੀ ਉਹ ਚੇਂਜ ਕਰ ਸਕਦੇ ਹੋ, ਸਟੀਅਰਿੰਗ ਦਾ ਬਿਹੇਵੀਅਰ ਚੇਂਜ ਹੋ ਜਾਂਦਾ ਹੈ। ਇਸ ਤੋਂ ਇਲਾਵਾ ਗੱਡੀ ਦਾ response different terrain, like snow ਦੇ ਵਿੱਚ, ਮਡ ਦੇ ਵਿੱਚ, ਸੈਂਡ ਦੇ ਵਿੱਚ ਕਿਸ ਤਰ੍ਹਾਂ ਕੇ ਬਿਹੇਵ ਕਰੇਗੀ, ਉਹ ਵੀ ਗੱਡੀ ਦਾ ਚੇਂਜ ਹੋ ਸਕਦਾ ਥਰੂ ਦੀ ਡਰਾਈਵ ਟੈਰੇਨ ਮੋਡਸ। ਹਾਂਜੀ ਭਾਜੀ, ਆ ਜਾਓ ਭਾਜੀ।
ਫਰੰਟ ਤੇ ਇੱਕ ਵਾਰੀ ਦਿਖਾ ਦਿਓ। ਤਾਂ ਗੱਡੀ ਦੇ ਫੀਚਰਸ ਬਾਰੇ ਕੰਪਨੀ ਨੇ ਜੋ ਜੋ ਫੀਚਰ ਚੇਂਜ ਕੀਤੇ ਆ ਥਾਰ ਰੌਕਸ ਦੇ, ਉਸ ਦੇ ਬਾਰੇ ਅਸੀਂ ਗੱਲ ਕੀਤੀ ਆ। ਔਰ ਤੁਸੀਂ ਦੇਖਿਓ ਕਿ ਫਰੰਟ ਹੈ ਜਿਹੜਾ ਉਹ ਥਾਰ ਦਾ, ਉਹ ਵੀ ਇਸ ਤਰ੍ਹਾਂ ਨਜ਼ਰ ਆ ਰਿਹਾ। ਤਾਂ ਇਹ ਫਰੰਟ ਦੇ ਬਾਰੇ ਵੀ ਤੁਸੀਂ ਦੱਸੋ।
ਸੋ ਫਰੰਟ ਦੇ ਵਿੱਚ ਤੁਸੀਂ ਦੇਖੋਗੇ ਤਾਂ ਭਾਜੀ, this time you will get six pack grille, ਠੀਕ ਹੈ। ਆਲ ਨਿਊ ਡਿਜ਼ਾਈਨ ਤੁਹਾਨੂੰ ਇੱਥੇ ਦੇਖਣ ਨੂੰ ਮਿਲਦਾ। ਨਾਲ ਦੀ ਨਾਲ ਭਾਈ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਤੁਹਾਨੂੰ ਹੈਡਲੈਂਪ ਸੈਟਅਪ ਮਿਲ ਰਿਹਾ ਹੈ, this is bi L E D headlamp setup. Projector ਲੱਗਿਆ ਹੋਇਆ ਤੇ ਐਲਈਡੀ ਸੈਟਅਪ ਹੈ ਤੇ ਤੁਹਾਨੂੰ ਬੇਸ ਵੇਰੀਐਂਟ ਤੋਂ ਦੇਣਾ ਸੀ, ਤੁਹਾਨੂੰ ਮੋਡੀਫਿਕੇਸ਼ਨ ਨਹੀਂ ਕਰਾਣੀ ਪੈਣੀ ਆ। ਪਹਿਲੇ ਲੋਕੀ ਜਾ ਕੇ ਬਾਹਰ ਐਲਈਡੀ ਸੈਟਅਪ ਦੀ ਮੋਡੀਫਿਕੇਸ਼ਨ ਕਰਾਉਂਦੇ ਸੀ ਪੰਜਾਬ 'ਚ, ਇਸ ਵਾਰ ਤੁਹਾਨੂੰ ਇਹ ਸੈਟਅਪ ਬੇਸ ਵੇਰੀਐਂਟ ਤੋਂ ਮਿਲ ਜਾਣਾ। ਇਸ ਤੋਂ ਇਲਾਵਾ ਜੇ ਭਾਈ ਜਿਹੜੇ ਫੋਗ ਲੈਂਪ ਤੁਸੀਂ ਦੇਖ ਰਹੇ ਹੋ, ਇਹ fog lamps are not normal fog lamps, ਇਹ ਤੁਹਾਨੂੰ ਕਾਰਨਰਿੰਗ ਫੰਕਸ਼ਨ ਦੇ ਨਾਲ ਮਿਲਣੇ ਨੇ। ਤੇ ਜਦੋਂ ਤੁਸੀਂ ਰਾਤ ਨੂੰ ਗੱਡੀ ਮੋੜਦੇ ਹੋ, ਕਈ ਵਾਰ ਹੁੰਦਾ ਨਾ ਕਿ ਬਲਾਈਂਡ ਸਪੌਟ ਹੋ ਜਾਂਦਾ ਹੈ, ਤੁਹਾਨੂੰ ਦਿਖ ਨਹੀਂ ਪਾਉਂਦਾ ਸਾਈਡ ਤੇ ਪੱਥਰ ਪਿਆ ਹੈ, ਕੋਈ ਖੱਡਾ ਤਾਂ ਨਹੀਂ ਹੈ, ਤਾਂ ਉਹਦੇ ਵਿੱਚ ਇਹ ਤੁਹਾਨੂੰ ਬਹੁਤ ਹੈਲਪ ਕਰਨ ਵਾਲੇ ਨੇ। ਹਾਂਜੀ ਭਾਜੀ।
ਹੁਣ ਤੱਕ ਅੱਜ ਸ਼ੋਰੂਮ 'ਚ ਆਏ ਆ, ਇੰਨੇ ਲੋਕਾਂ ਦੀ ਇੱਥੇ ਭੀੜ ਲੱਗੀ ਹੈ, ਉਹਨਾਂ ਦੀ ਐਕਸਾਈਟਮੈਂਟ ਦਾ ਲੈਵਲ ਕਿੱਥੇ ਕੁ ਤੱਕ ਦੇਖਿਆ?
ਜੀ ਭਾਜੀ। ਭਾਜੀ, ਤੁਸੀਂ ਐਕਸਾਈਟਮੈਂਟ ਦਾ ਲੈਵਲ ਇਹ ਦੇਖੋ ਕਿ ਸਵੇਰ ਦੇ ਲੋਕ ਆ ਰੱਖੇ ਨੇ and they are just waiting ਕਿ ਕਦੋਂ ਗੱਡੀ ਲਾਂਚ ਹੋਏ, ਠੀਕ ਹੈ, ਕਦੋਂ ਉਹਨਾਂ ਨੂੰ ਟੈਸਟ ਡਰਾਈਵਸ ਮਿਲਣ ਤੇ ਕਦੋਂ ਕਰ ਸਕਣ। ਤਾਂ they are waiting since nine A M, ਹਨਾ, ਸਵੇਰੇ ਨੌਂ ਵਜੇ ਤੋਂ ਹੀ। ਮੈਂ ਤਾਂ ਸ਼ੋਰੂਮ ਦੇ ਵਿੱਚ ਅਸੀਂ ਤਾਂ ਅੱਠ ਵਜੇ ਆ ਗਏ ਸੀਗੇ, ਨੌਂ ਵਜੇ ਦੇ ਲੋਕ ਜਿਹੜੇ ਨੇ ਉਹ ਵੀ ਆਉਣਾ ਸ਼ੁਰੂ ਹੋ ਗਏ ਸੀਗੇ।
ਸੌਣ ਨਹੀਂ ਦਿੰਦੇ।
ਅੱਜ ਨਹੀਂ ਸੌਣ ਦਿੰਦੇ ਭਾਜੀ। ਹਾਂਜੀ ਭਾਜੀ।
ਥਾਰ ਦਾ ਇਹ ਨਵਾਂ ਮਾਡਲ ਰੌਕਸ ਗੱਡੀ ਹੈ ਜਿਹੜੀ, ਉਹ ਫਰੰਟ ਤੋਂ ਕਿਵੇਂ ਦਿਖਦੀ ਹੈ, ਅੰਦਰ ਵੀ ਬੈਠ ਕੇ ਤੁਹਾਨੂੰ ਦਿਖਾਇਆ। ਔਰ ਕੰਪਨੀ ਦੇ ਜੋ ਨੁਮਾਇੰਦੇ ਨੇ, ਉਹਨਾਂ ਨੇ ਵੀ ਬੜੀ ਜਿਹੜੀਆਂ ਗੱਲਾਂ ਦੱਸੀਆਂ ਕਿ ਐਕਸਾਈਟਮੈਂਟ ਬਹੁਤ ਜ਼ਿਆਦਾ, ਤੇ ਨਵੀਂ ਥਾਰ ਦੇ ਵਿੱਚ ਬੈਠ ਕੇ ਲੋਕੀ ਫੀਚਰ ਵੀ ਚੈੱਕ ਕਰ ਰਹੇ ਆ।
ਬਾਈ ਜੀ, ਅੱਜ ਇਸ ਸੀਟ ਦੇ ਉੱਤੇ ਬੈਠ ਕੇ ਕਿਉਂ ਉਚੇਚੇ ਤੌਰ ਤੇ ਆਏ ਹੋ ਦੇਖਣ ਕਿ ਹੁਣ ਥਾਰ ਦਾ
ਤੇ ਹੀ ਆਏ ਆ, ਬਹੁਤ ਦੇਰ ਦੀ ਵੇਟ ਕਰ ਰਹੀ ਕਿੱਦਾਂ ਦਾ।
ਪਹਿਲਾਂ ਵਾਲੀ ਥਾਰ ਨਾਲੋਂ ਫਰਕ ਲੱਗਦਾ?
ਹਾਂਜੀ, ਪਰ ਪਹਿਲਾਂ ਵਾਲੀ ਥਾਰ ਨਾਲੋਂ ਤਾਂ ਕਾਫੀ ਜ਼ਿਆਦਾ ਬੈਟਰ ਕੀਤੀ ਹੋਈ ਹੈ।
ਤੇ ਕਦੋਂ ਬੁਕਿੰਗ ਕਰਾ ਰਹੇ ਹੋ ਫਿਰ?
ਇਹ ਜਲਦੀ ਦੇ ਦੇਣ ਬਸ, ਕਰਾ ਦਾਂਗੇ। ਇਹ ਤੇ ਕਹਿ ਰਹੇ ਹੁਣ ਸਾਲ ਸਾਲ ਤੱਕ ਦਾ ਕੰਮ ਜਾ ਸਕਦਾ।
ਕੰਪਨੀ ਦੇਰੀ ਕਰ ਸਕਦੀ ਹੈ, ਤੁਹਾਡੇ ਵੱਲੋਂ ਕੋਈ ਦੇਰ ਨਹੀਂ?
ਸਾਡੇ ਵੱਲੋਂ ਕੋਈ ਦੇਰੀ ਨਹੀਂ ਹੈ।
ਕਿੱਥੋਂ ਆਏ ਹੋ ਤੁਸੀਂ?
ਮੈਂ ਮੋਹਾਲੀ ਤੋਂ ਹੀ ਆਇਆ ਜੀ।
ਜੀ।
ਹਾਂਜੀ।
ਤੇ ਇੰਨਾ ਥਾਰ ਦਾ ਕਰੇਜ ਕਿਉਂ ਹੈ, ਬਾਕੀ ਗੱਡੀਆਂ ਦਾ ਕਿਉਂ ਨਹੀਂ?
ਮੈਂ ਲੁੱਕ ਕੈਰੀ ਕਰਦੀ ਆ, ਥੋੜੀ ਮਸਕੂਲਰ ਗੱਡੀ ਆ, ਥੋੜਾ ਤੁਹਾਡੇ ਸ਼ੌਂਕ ਨਾਲ ਜਾਂਦੀ ਹੈ।
ਜੀ, ਤਾਂ ਜਿਹੜੇ ਲੋਕ ਆਏ ਆ ਇੱਥੇ ਥਾਰ ਦੀ ਡਰਾਈਵ ਕਰਨ, ਟੈਸਟ ਡਰਾਈਵ ਕਰਨ ਵੀ, ਔਰ ਥਾਰ ਜਿਨ੍ਹਾਂ ਨੇ ਬੁੱਕ ਕਰਾਉਣੀ ਆ, ਉਹ ਦੇਖ ਰਹੇ ਆ ਬੈਠ ਕੇ ਕਿ ਕਿਸ ਤਰ੍ਹਾਂ ਲੱਗਦੀ ਹੈ ਥਾਰ ਔਰ ਪਹਿਲਾਂ ਵਾਲੇ ਮਾਡਲ ਦੇ ਨਾਲੋਂ ਕੀ ਕੀ ਫਰਕ ਹੈ, ਉਹ ਵੀ ਅਸੀਂ ਗੱਲ ਕਰਾਂਗੇ। ਹਾਂਜੀ, ਤੁਸੀਂ ਵੀ ਹੁਣੇ ਹੁਣੇ ਥਾਰ 'ਚ ਨਿਕਲੇ ਆ, ਕਿਵੇਂ ਲੱਗਿਆ ਬਹਿ ਕੇ?
ਬਹੁਤ ਅੱਛਾ ਲੱਗਿਆ ਬੈਠ ਕੇ, ਮਤਲਬ ਪਹਿਲਾਂ ਨਾਲੋਂ ਬਹੁਤ ਕੰਫਰਟੇਬਲ ਹੈਗੀ ਹੈ ਇਸ ਵਾਰ ਤੇ ਸਪੇਸ ਵੀ ਹੁਣ ਜ਼ਿਆਦਾ ਵੱਧ ਗਈ ਹੁਣ ਇਹਦੀ।
ਉਮਰ ਹੋ ਗਈ ਚਲਾਉਣ ਵਾਲੀ ਥਾਰ?
ਨਾ ਜੀ, ਹੁਣੇ ਨਹੀਂ ਹੋਈ, ਹੁਣੇ ਤਾਂ ਪੰਦਰਾਂ ਸਾਲ ਦਾ ਬਸ।
ਘਰਦਿਆਂ ਨਾਲ ਆਏ ਹੋ?
ਹਾਂਜੀ, ਘਰਦਿਆਂ ਨਾਲ ਆਇਆ ਉੱਤੇ।
ਤੁਸੀਂ ਦੇਖੋ ਕਿ ਇਹ ਗੱਡੀ ਦੇ ਜਿਹੜੇ ਫੀਚਰ ਨੇ ਇਕੱਲੇ ਇਕੱਲੇ ਅਸੀਂ ਤੁਹਾਨੂੰ ਦੱਸਿਆ ਕਿ ਔਰ ਗੱਡੀ ਦੇ ਵਿੱਚ ਸਨਰੂਫ ਵੀ ਹੈ ਔਰ ਖਾਸ ਕਰਕੇ ਜਿਹੜੀ ਇਹ ਪੰਜਵੀਂ ਬਾਰੀ ਹੈ ਜਿਹੜੀ ਉਹ ਐਡ ਕੀਤੀ ਗਈ ਹੈ ਇਸ ਦੇ ਵਿੱਚ, ਜਿਸ ਦੇ ਵਿੱਚ ਇਹ ਪਿੱਛੇ ਡਿੱਗੀ ਦੇ ਵਿੱਚ ਜਿੰਨੀ ਸਪੇਸ ਹੈ, ਉਹ ਵੀ ਇਸ ਦੇ ਵਿੱਚ ਜਿਹੜੀ ਆ ਉਹ ਦਿਖਾਈ ਗਈ ਹੈ ਕਿ ਕਿੰਨੀ ਜ਼ਿਆਦਾ ਸਪੇਸ ਹੈ। ਤੇ ਤੁਸੀਂ ਜਾ ਕੇ ਲੰਮੇ ਰੂਟ ਤੇ ਜਾਣਾ ਹੈ, ਕੋਈ ਟੂਰ ਕਰਨਾ ਹੈ, ਤਾਂ ਵਿੱਚ ਸਮਾਨ ਰੱਖ ਕੇ ਜਿਸ ਤਰ੍ਹਾਂ ਮਰਜ਼ੀ ਜਾ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਕਿ ਥਾਰ ਦਾ ਜਿਹੜਾ ਨਵਾਂ ਮਾਡਲ ਹੈ, ਥਾਰ ਰੌਕਸ।